Editor-in-chief Jagdeep Singh Sandhu ji ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਜਗਦੀਪ ਜੀ, ਦੇਖਿਆ ਜਾਵੇ ਤਾਂ ਅੱਜ ਪੰਜਾਬ ਦਾ ਪਾਤਰ ਚੁੱਪ ਹੋ ਗਿਆ ਹੈ।
ਜੀ ਮਨਪ੍ਰੀਤ, ਪੰਜਾਬ 'ਚ ਜਿਹੜਾ ਵੀ ਪੰਜਾਬੀ ਦੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ ਸ਼ਖਸ ਆ, ਅੱਜ ਉਹਦੀ ਅੱਖਾਂ 'ਚ ਜ਼ਰੂਰ ਹੰਝੂ ਹੋਣਗੇ। ਮੈਨੂੰ ਯਾਦ ਹੈ ਇੱਕੀ ਫਰਵਰੀ ਨੂੰ ਜਦੋਂ ਅਸੀਂ ਪੰਜਾਬੀ ਮਾਂ ਜਿਹੜਾ ਮਦਰ ਟੰਗ ਡੇ ਇੱਕ ਹੁੰਦਾ ਹੈ, ਮਾਂ ਬੋਲੀ ਜਿਹੜਾ ਦਿਵਸ ਹੁੰਦਾ ਹੈ, ਉਸ ਵੇਲੇ ਅਸੀਂ ਫੈਸਲਾ ਕੀਤਾ ਕਿ ਅੱਜ ਮਾਂ ਬੋਲੀ ਦੇ ਉੱਪਰ ਅਸੀਂ ਪ੍ਰੋਗਰਾਮ ਕਰਾਂਗੇ। ਔਰ ਸੁਰਜੀਤ ਪਾਤਰ ਸਾਹਿਬ ਉਸ ਦਿਨ ਟਰੈਵਲ ਕਰ ਰਹੇ ਸੀ, ਕਿਤੇ ਜਾ ਰਹੇ ਸੀ ਔਰ ਤਬੀਅਤ ਵੀ ਉਹਨਾਂ ਦੀ ਨਾਸਾਜ਼ ਚੱਲ ਰਹੀ ਸੀ। ਲੇਕਿਨ ਜਦੋਂ ਪਰਸਨਲੀ ਮੈਂ ਰਿਕੁਐਸਟ ਕੀਤੀ ਕਿ ਪਾਤਰ ਸਾਹਿਬ, ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਔਰ ਤੁਸੀਂ ਬੜਾ ਲੰਬਾ ਸਮਾਂ ਪੰਜਾਬੀ ਮਾਂ ਬੋਲੀ ਦੀ ਬਹੁਤ ਕੁਝ ਕੀਤਾ, ਅਸੀਂ ਚਾਹਾਂਗੇ ਥੋੜੀ ਦੇਰ ਲਈ ਸਾਡੇ ਲਈ ਜੁੜ ਜਾਓ। ਔਰ ਹੈਰਾਨੀ ਦੀ ਗੱਲ ਸੀ ਕਿ ਇਸ ਉਮਰ ਦੇ ਵਿੱਚ, ਲਗਭਗ ਅੱਸੀ ਸਾਲ ਉਹਨਾਂ ਦੀ ਉਮਰ ਸੀ, ਉਸ ਦੇ ਬਾਵਜੂਦ ਫਿਟ ਤੇ ਕਾਫੀ ਸੀ, ਉਹ ਟਰੈਵਲ ਕਰਦੇ ਰਹਿੰਦੇ ਸੀ, ਪੰਜਾਬ 'ਚ ਬਹੁਤ ਜਗ੍ਹਾ ਜਾਂਦੇ ਰਹਿੰਦੇ ਸੀ ਕਵੀ ਸੰਮੇਲਨਾਂ 'ਚ, ਲੇਕਿਨ ਉਹ ਰਾਤ ਨੂੰ ਸਾਡੇ ਪ੍ਰੋਗਰਾਮ ਜੁੜੇ, ਨਾ ਸਿਰਫ ਜੁੜੇ, ਪੂਰਾ ਟਾਈਮ ਸਾਡੇ ਜਿਹੜਾ ਹੈ ਸਾਡੇ ਨਾਲ ਜੁੜੇ, ਗੱਲਾਂ ਬਾਤਾਂ ਕੀਤੀਆਂ ਔਰ ਇਸ ਵਾਅਦੇ ਨਾਲ ਉਹਨਾਂ ਨੇ ਵਿਦਾ ਲਈ ਕਿ ਅਗਲੇ ਸਾਲ ਫਿਰ ਅਸੀਂ ਪ੍ਰੋਗਰਾਮ ਕਰਾਂਗੇ ਤਾਂ ਕਿ ਲੋਕਾਂ ਦੇ ਮਨ ਵਿੱਚ ਪੰਜਾਬੀ ਦੇ ਲਈ ਆਦਰ ਜਿਹੜਾ ਉਹ ਬਣਾਈਏ, ਕਿਉਂਕਿ ਅਕਸਰ ਦੁੱਖ ਹੁੰਦਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਹਿੰਦੀ ਔਰ ਅੰਗਰੇਜ਼ੀ ਨੂੰ ਤਰਜੀਹ ਦੇ ਰਹੇ ਆ, ਲੇਕਿਨ ਮਾਂ ਬੋਲੀ ਪੰਜਾਬੀ ਨੂੰ ਭੁੱਲ ਰਹੇ ਆ। ਸੋ ਜਦੋਂ ਮੈਂ ਉਹਨਾਂ ਨੂੰ ਅਰਜ਼ ਕੀਤੀ, ਉਹ ਆਏ ਔਰ ਸਾਡੇ ਸਾਡੀ ਟੀਮ ਦੇ ਸਹਿਯੋਗੀ ਗੁਰਪ੍ਰੀਤ ਡੈਨੀ ਨੇ, ਉਹ ਵੀ ਇੱਕ ਬਹੁਤ ਵਧੀਆ ਰਾਈਟਰ ਨੇ, ਔਰ ਉਹਨਾਂ ਨੇ ਖੁਦ ਗੱਲ ਕੀਤੀ ਕਿ ਪਾਤਰ ਸਾਹਿਬ ਨਹੀਂ, ਅੱਜ ਤੁਹਾਨੂੰ ਬੈਠਣਾ ਪੈਣਾ। ਸੋ ਉਮਰ ਵੀ ਜ਼ਿਆਦਾ ਸੀ ਔਰ ਸ਼ੋਅ ਦਾ ਟਾਈਮ ਵੀ ਰਾਤ ਨੂੰ, ਕਿਉਂਕਿ ਫਰਵਰੀ 'ਚ ਮੱਠੀ ਮੱਠੀ ਠੰਡ ਜ਼ਰੂਰ ਹੁੰਦੀ ਹੈ, ਔਰ ਉਸ ਵੇਲੇ ਪਾਤਰ ਸਾਹਿਬ ਨੇ ਸਾਡੇ ਪ੍ਰੋਗਰਾਮ ਸ਼ਿਰਕਤ ਕੀਤੀ ਔਰ ਕਰੀਬ ਇੱਕ ਘੰਟਾ ਡੇਢ ਘੰਟਾ ਪ੍ਰੋਗਰਾਮ 'ਚ ਬੈਠੇ ਰਹੇ। ਔਰ ਉਹਨਾਂ ਨੇ ਨਾ ਸਿਰਫ ਸਾਡੇ ਇਸ ਜਿਹੜਾ ਕਦਮ ਨੂੰ ਸਰਾਹਿਆ, ਬਹੁਤ ਸਾਰੇ ਲੋਕਾਂ ਜਿਹੜੇ ਲੋਕਾਂ ਨੂੰ ਮੌਕਾ ਦਿੱਤਾ ਸੀ ਕਿ ਉਹਨਾਂ ਨਾਲ ਰੂਬਰੂ ਹੋਣ, ਔਰ ਉਹਨਾਂ ਨੇ ਵੀ ਬਹੁਤ ਸਾਰੀਆਂ ਪੰਜਾਬੀ ਦੀਆਂ ਜਿਹੜੀਆਂ ਪੰਜਾਬੀ ਬਾਰੇ ਗੱਲਾਂ ਜਿਹੜੀਆਂ ਜਾਂ ਮਾਂ ਬੋਲੀ ਨੂੰ ਕਿਵੇਂ ਬਚਾਇਆ ਜਾ ਸਕਦਾ ਉਸ ਬਾਰੇ ਗੱਲਾਂ ਕੀਤੀਆਂ। ਅਸੀਂ ਦਰਸ਼ਕਾਂ ਨੂੰ ਅੱਜ ਉਹ ਪ੍ਰੋਗਰਾਮ ਦਿਖਾਵਾਂਗੇ ਜ਼ਰੂਰ, ਲੇਕਿਨ ਸੁਰਜੀਤ ਪਾਤਰ ਸਾਹਿਬ ਦੇ ਜਾਣ ਨਾਲ ਨਾ ਸਿਰਫ ਸਾਨੂੰ ਨਿੱਜੀ ਘਾਟਾ ਪਿਆ, ਪੰਜਾਬ ਦੇ ਵਿੱਚ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬਹੁਤ ਵੱਡਾ ਘਾਟਾ ਹੈ। ਅਕਸਰ ਕਿਹਾ ਜਾਂਦਾ ਕਿ ਘਾਟਾ ਪੂਰਾ ਨਹੀਂ ਹੋਏਗਾ, ਲੇਕਿਨ ਇਹਨਾਂ ਦਾ ਘਾਟਾ ਜਿਹੜਾ ਉਹ ਵਾਕਿਆ ਹੀ ਪੂਰਾ ਨਹੀਂ ਹੋਊਗਾ, ਕਿਉਂਕਿ ਬਹੁਤ ਘੱਟ ਸ਼ਾਇਰ ਨੇ, ਜੇ ਸ਼ਿਵ ਬਟਾਲਵੀ ਸਾਹਿਬ ਦੀ ਗੱਲ ਕਰੀਏ ਜਾਂ ਹੋਰ ਵੱਡੇ ਜਿਹੜੇ ਸ਼ਾਇਰ ਨੇ, ਉਹਨਾਂ ਤੋਂ ਬਾਅਦ ਇਹੋ ਜਿਹਾ ਜਿਹੜਾ ਇੱਕ ਪੋਇਟ ਜਿਹੜਾ ਪੰਜਾਬ ਦੇ ਵਿੱਚ ਸੀ ਔਰ ਉੱਨੀ ਸੌ ਪੰਤਾਲੀ ਚ ਜਨਮ ਲਿਆ ਉਹਨਾਂ ਨੇ ਔਰ ਲਗਾਤਾਰ ਮਾਂ ਬੋਲੀ ਦੀ ਸੇਵਾ ਕੀਤੀ, ਟੀਚਿੰਗ ਵੀ ਕੀਤੀ, ਔਰ ਮੈਂ ਕਹਿੰਦਾ ਬਹੁਤ ਖੁਸ਼ਕਿਸਮਤ ਬੱਚੇ ਹੋਣਗੇ ਜਿਨ੍ਹਾਂ ਨੇ ਉਹਨਾਂ ਕੋਲੋਂ ਪੰਜਾਬੀ ਪੜ੍ਹੀ ਹੋਏਗੀ। ਸੋ ਬਹੁਤ ਵੱਡਾ ਖਲਾਅ ਪੰਜਾਬ ਦੇ ਇੱਕ ਜਿਹੜਾ ਸਾਹਿਤਕ ਜਿਹੜਾ ਦੁਨੀਆ ਉਹਦੇ ਵਿੱਚ ਤੇ ਹੋਏਗਾ, ਲੇਕਿਨ ਪੰਜਾਬੀ ਮਾਂ ਬੋਲੀ ਦਾ ਇੱਕ ਅਜਿਹਾ ਪੁੱਤ ਅੱਜ ਚਲਾ ਗਿਆ ਜਿਸ ਨਾਲ ਹਰ ਸ਼ਖਸ ਨੂੰ ਦੁੱਖ ਹੋਏਗਾ। ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬੱਚੇ ਜਿਹੜੇ ਬੇਟਾ ਅਬਰੋਡ ਹੈ, ਬਾਹਰ ਨੇ, ਦੇਸ਼ ਤੋਂ ਬਾਹਰ ਨੇ, ਔਰ ਜਦੋਂ ਆਉਣਗੇ ਉਹਨਾਂ ਦਾ ਸੰਸਕਾਰ ਹੋਏਗਾ। ਲੇਕਿਨ ਡੇਲੀ ਪੋਸਟ ਦੇ ਪੂਰੇ ਸਟਾਫ ਔਰ ਪੂਰਾ ਜਿਹੜੇ ਦਰਸ਼ਕ ਹੈ ਉਹਨਾਂ ਵੱਲੋਂ ਮੈਂ ਸ਼ਰਧਾਂਜਲੀ ਦਿੰਦਿਆਂ ਹੋਇਆਂ ਇਹੀ ਕਹਾਂਗਾ ਕਿ ਪੰਜਾਬ ਦਾ, ਪੰਜਾਬੀ ਨੂੰ ਪਿਆਰ ਕਰਨ ਵਾਲਾ ਇੱਕ ਇਨਸਾਨ ਜਿਹੜਾ ਉਹ ਸਾਡੇ ਤੋਂ ਰੁਖਸਤ ਹੋ ਗਿਆ। ਮਨਪ੍ਰੀਤ
ਜੀ। ਸੰਧੂ ਸਾਹਿਬ, ਸਾਡੇ ਨਾਲ ਗੁਰਭਜਨ ਗਿੱਲ ਵੀ ਜੁੜੇ ਹੋਏ ਸਨ ਉਸ ਵੇਲੇ, ਉਹਨਾਂ ਨੇ ਜ਼ਿਕਰ ਵੀ ਕੀਤਾ, ਕਹਿੰਦੇ ਅਜਿਹਾ ਸੁਭਾਅ ਵਾਕਈ ਕਿਸੇ ਸ਼ਾਇਰ ਦੇ ਵਿੱਚ ਅਸੀਂ ਨਹੀਂ ਦੇਖਿਆ। ਜਦੋਂ ਵੀ ਮਿਲਦੇ, ਗੱਲ ਲਾ ਕੇ ਮਿਲਦੇ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਬਹੁਤ ਸਾਰੀਆਂ ਜਿਹੜੀਆਂ ਯਾਦਾਂ ਉਹਨਾਂ ਨੇ ਤਾਜ਼ਾ ਕੀਤੀਆਂ। ਜਿਵੇਂ ਕਿ ਤੁਹਾਨੂੰ ਵੀ ਕੰਮ ਕਰਨ ਦਾ ਮੌਕਾ ਮਿਲਿਆ, ਤੁਸੀਂ ਕੰਮ ਕੀਤਾ, ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ, ਉਹਨਾਂ ਦੇ ਸੁਭਾਅ ਤੋਂ ਕੀ ਦੇਖਣ ਨੂੰ ਮਿਲਦਾ ਸੀ? ਇੰਨੀ ਉੱਘੀ ਸ਼ਖਸੀਅਤ ਤੇ ਇੰਨੇ ਡਾਊਨ ਟੂ ਅਰਥ ਹੋਏ ਇਨਸਾਨ।
ਮਨਪ੍ਰੀਤ, ਬਹੁਤ ਵਾਰ ਹੁੰਦਾ ਸੀ ਕਿ ਉਹਨਾਂ ਨੂੰ ਕਿਸੇ ਪ੍ਰੋਗਰਾਮ 'ਚ ਮਿਲਣਾ। ਮੈਨੂੰ ਯਾਦ ਹੈ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਪ੍ਰੋਗਰਾਮ ਕਰਾਇਆ ਗਿਆ ਸੀ, ਜਿਸ ਵਿੱਚ ਜਿਹੜੇ ਡਾਕਟਰ ਐਸ ਪੀ ਸਿੰਘ ਓਬਰਾਏ ਨੇ, ਦੁਬਈ ਤੋਂ ਜਿਹੜੇ ਬਿਜ਼ਨਸਮੈਨ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਦੇ ਲਈ ਪ੍ਰੋਗਰਾਮ ਸੀ ਔਰ ਉੱਥੇ ਉਹ ਆਏ ਹੋਏ ਸੀ। ਪ੍ਰੋਗਰਾਮ ਤੋਂ ਬਾਅਦ ਉਹਨਾਂ ਨਾਲ ਬੈਠਣ ਦਾ ਮੌਕਾ ਮਿਲਿਆ, ਬਹੁਤ ਸਾਰੀਆਂ ਗੱਲਾਂ ਕੀਤੀਆਂ ਔਰ ਖਾਣੇ ਦੇ ਟੇਬਲ ਤੇ ਬੜੀਆਂ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ। ਲੇਕਿਨ ਅਗਲੀ ਵਾਰ ਜਦੋਂ ਇੱਕ ਜਿਹੜਾ ਇੱਕ ਇਨਫਾਰਮਲ ਮੀਟਿੰਗ ਹੋਈ, ਲੇਕਿਨ ਜਦੋਂ ਅਸੀਂ ਡੇਲੀ ਪੋਸਟ ਤੇ ਜਦੋਂ ਇੱਕੀ ਫਰਵਰੀ ਨੂੰ ਪ੍ਰੋਗਰਾਮ ਦਿਖਾਇਆ ਤੇ ਉਸ ਵੇਲੇ ਬੜਾ ਲੰਬਾ ਲੰਬੀ ਗੱਲਬਾਤ ਵੀ ਹੋਈ, ਪ੍ਰੋਗਰਾਮ ਤੋਂ ਬਾਅਦ ਵੀ ਗੱਲਬਾਤ ਹੋਈ ਔਰ ਇੱਕ ਆਪਣੇ ਆਪ 'ਚ ਵੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋਇਆ ਕਿ ਜੇ ਇਹ ਲੋਕ ਜਿਹੜੇ ਨੇ, ਜਿਨ੍ਹਾਂ ਨੇ ਹਮੇਸ਼ਾ ਪੰਜਾਬੀ ਦੀ ਮਾਂ ਬੋਲੀ ਨੂੰ ਅੱਗੇ ਵਧਾਇਆ, ਕੋਈ ਨਾ ਕੋਈ ਕੋਸ਼ਿਸ਼ ਕੀਤੀ ਹੈ, ਤੇ ਅਸੀਂ ਕਿਉਂ ਨਹੀਂ ਕਰਦੇ? ਔਰ ਉਹਨਾਂ ਨੇ ਵੀ ਵਾਅਦਾ ਕੀਤਾ ਕਿ ਅਗਲੇ ਸਾਲ ਫੇਰ ਅਸੀਂ ਪ੍ਰੋਗਰਾਮ ਕਰਾਂਗੇ, ਪੂਰਾ ਅੱਛਾ ਪ੍ਰੋਗਰਾਮ ਕਰਾਂਗੇ, ਕਿਉਂਕਿ ਬਹੁਤ ਸਾਰੇ ਟੀਵੀ ਚੈਨਲ ਜਿਹੜੇ ਆ ਡਿਬੇਟਸ ਦਿਖਾਣਗੇ ਜਾਂ ਹੋਰ ਮੁੱਦੇ ਦਿਖਾਣਗੇ, ਲੇਕਿਨ ਇਹੋ ਜਿਹੇ ਮੁੱਦੇ ਬਹੁਤ ਘੱਟ ਦਿਖਾਉਂਦੇ ਆ ਔਰ ਅਸੀਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਕੁਝ ਹਟ ਕੇ ਦਿਖਾਇਆ ਜਾਵੇ ਜਿਹੜਾ ਪਬਲਿਕ ਨਾਲ ਸਰੋਕਾਰ ਰੱਖੇ। ਸੋ ਇਹ ਕੋਸ਼ਿਸ਼ ਸੀ ਕਿ ਪੰਜਾਬੀ ਮਾਂ ਬੋਲੀ ਦੇ ਨੂੰ ਯਾਦ ਕਰੀਏ, ਪੰਜਾਬੀ ਮਾਂ ਬੋਲੀ ਨੂੰ ਜਿਹੜੇ ਲੋਕ ਵਿਸਾਰ ਰਹੇ ਨੇ ਉਹਨਾਂ ਨੂੰ ਯਾਦ ਕਰੀਏ। ਸੋ ਡਾਕਟਰ ਪਾਤਰ ਜਿਹੜੇ ਨੇ ਉਹਨਾਂ ਨੇ ਉਸ ਦਿਨ ਪੂਰਾ ਮਹਿਫਿਲ ਜਿਹੜੀ ਸੀ ਉਹ 'ਚ ਬੜੀ ਰੌਣਕ ਲਾਈ, ਬਹੁਤ ਸਾਰੀਆਂ ਪਿਆਰੀਆਂ ਗੱਲਾਂ ਕੀਤੀਆਂ ਔਰ ਜਿੰਨੀ ਵਾਰ ਵੀ ਮਿਲੇ ਉਹਨਾਂ ਉਹਨਾਂ 'ਚ ਬੜਾ ਇੱਕ ਜਿਹੜੀ ਬੈਸਟ ਗੱਲ ਸੀਗੀ, ਪਦਮ ਸ਼੍ਰੀ ਸੀਗੇ, ਐਡੇ ਵੱਡੇ ਪੋਇਟ ਔਰ ਰਾਈਟਰ ਸੀਗੇ ਔਰ ਆਮ ਤੌਰ ਤੇ ਕਹਿੰਦੇ ਆ ਕਿ ਜਿਹੜੇ ਕੋਈ ਰਾਈਟਰ ਪੋਇਟ ਹੁੰਦੇ ਉਹਨਾਂ ਵਿੱਚ ਥੋੜਾ ਜਿਹਾ ਥੋੜੇ ਵੱਖਰੇ ਹੁੰਦੇ ਸੁਭਾਅ ਦੇ, ਥੋੜੇ ਕੌੜੇ ਵੀ ਹੁੰਦੇ ਕਈ ਵਾਰ, ਲੇਕਿਨ ਪਾਤਰ ਸਾਹਿਬ ਇੰਨੇ ਡਾਊਨ ਟੂ ਅਰਥ ਸੀ, ਹਰ ਵੇਲੇ ਉਹਨਾਂ ਨੇ ਹਰ ਸ਼ਖਸ ਨਾਲ, ਔਰ ਮੈਨੂੰ ਲੱਗਦਾ ਉਹਨਾਂ ਦੇ ਮੂੰਹ ਤੇ ਸਮਾਈਲ ਰਹਿੰਦੀ, ਗੱਲ ਤੇ ਬੜੀ ਪਿਆਰੀ ਕਰਦੇ ਸੀ, ਬੜੀ ਅਦਬ ਨਾਲ ਕਰਦੇ ਸੀ, ਲੇਕਿਨ ਹਮੇਸ਼ਾ ਮੁਸਕਰਾਉਂਦਾ ਚਿਹਰਾ ਉਹਨਾਂ ਦਾ ਜਿਹੜਾ ਹੈ ਹਮੇਸ਼ਾ ਜ਼ਿਹਨ ਦੇ ਵਿੱਚ ਰਹੇਗਾ ਔਰ ਬਹੁਤ ਬਹੁਤ ਉਹਨਾਂ ਨੂੰ ਸ਼ਰਧਾਂਜਲੀ। ਔਰ ਜਿੱਥੇ ਵੀ ਰਹਿਣਗੇ ਦੁਨੀਆ ਦੇ ਜਾਂ ਅਸਮਾਨ ਦੇ ਕਿਸੇ ਵੀ ਕੋਨੇ ਦੇ ਪਾਤਰ ਸਾਹਿਬ ਰਹਿਣਗੇ, ਮੈਨੂੰ ਲੱਗਦਾ ਪੰਜਾਬੀ ਮਾਂ ਬੋਲੀ ਦੀ ਉਹ ਸੇਵਾ ਕਰਦੇ ਰਹਿਣਗੇ ਔਰ ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੀਆਂ ਪੋਇਮਾਂ ਨੂੰ ਅਸੀਂ ਪੜ੍ਹ ਕੇ ਜਿਹੜਾ ਇਹ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਥੋੜਾ ਬਹੁਤ ਅਸੀਂ ਮਾਂ ਬੋਲੀ ਦੀ ਸੇਵਾ ਕਰੀਏ। ਔਰ ਜਿਹੜੇ ਉਹਨਾਂ ਦੀ ਕਿਤਾਬਾਂ ਨੇ, ਬਹੁਤ ਸਾਰੀਆਂ ਕਿਤਾਬਾਂ ਨੇ ਜਿਨ੍ਹਾਂ ਵਿੱਚ ਉਹਨਾਂ ਨੇ ਜਿਹੜੀਆਂ ਟੈਕਸਟ ਬੁੱਕਸ ਨੇ ਸਕੂਲ ਦੀਆਂ, ਉਹਨਾਂ ਵਿੱਚ ਉਹਨਾਂ ਦੀਆਂ ਪੋਇਮਸ ਨੇ, ਸੋ ਜਿਹੜੇ ਸਟੂਡੈਂਟਸ ਹੈ ਉਹ ਵੀ ਕੋਈ ਨਾ ਕੋਈ ਸੇਧ ਲੈ ਸਕਦੇ ਆ ਉਹਨਾਂ ਦੀ ਜਿਹੜੇ ਜਿਹੜੀ ਲਿਖਤਾਂ ਨੇ ਉਹਨਾਂ ਤੋਂ। ਔਰ ਅੱਜ ਮੈਂ ਇਹੀ ਕਹਾਂਗਾ ਕਿ ਪੰਜਾਬ ਦਾ ਇੱਕ ਅਜਿਹਾ ਪੁੱਤ ਜਿਹੜਾ ਉਹ ਹਮੇਸ਼ਾ ਲਈ ਚਲਾ ਗਿਆ, ਜਿਹਨੇ ਸਾਰੀ ਜ਼ਿੰਦਗੀ ਸਿਰਫ ਔਰ ਸਿਰਫ ਮਾਂ ਬੋਲੀ ਦੀ ਸੇਵਾ ਕੀਤੀ। ਕਿਤੇ ਵੀ ਪੰਜਾਬ 'ਚ ਕੋਈ ਪ੍ਰੋਗਰਾਮ ਹੁੰਦਾ ਸੀ, ਪਾਤਰ ਸਾਹਿਬ ਉਮਰ ਦੇ ਇਸ ਪੜਾਅ ਦੇ ਵਿੱਚ ਵੀ ਉੱਥੇ ਪਹੁੰਚ ਜਾਂਦੇ ਸੀ, ਬਹੁਤ ਸਾਰਾ ਸਫ਼ਰ ਕਰਦੇ ਸੀ। ਔਰ ਜਿਵੇਂ ਮੈਂ ਕਹਿ ਰਿਹਾ ਸੀ, ਇੱਕੀ ਫਰਵਰੀ ਨੂੰ ਵੀ ਉਹ ਟਰੈਵਲ ਕਰ ਰਹੇ ਸੀ, ਲੇਕਿਨ ਬਾਰ-ਬਾਰ ਜਦੋਂ ਗੁਰਪ੍ਰੀਤ ਡੈਨੀ ਉਹਨਾਂ ਨੇ ਰਿਕੁਐਸਟ ਕੀਤੀ, ਮੈਂ ਰਿਕੁਐਸਟ ਕੀਤੀ, ਤੇ ਫਿਰ ਸਾਡੇ ਇੱਕ ਹੋਰ ਦੋਸਤ ਸੀ, ਉਹਨਾਂ ਨੇ ਵੀ ਰਿਕੁਐਸਟ ਕੀਤੀ ਕਿ ਅੱਜ ਤੁਸੀਂ ਕੁਝ ਵੀ ਹੋ ਜਾਏ, ਅੱਜ ਤੁਸੀਂ ਪ੍ਰੋਗਰਾਮ 'ਚ ਬੈਠਣਾ ਜ਼ਰੂਰ ਹੈ। ਔਰ ਉਹ ਬੈਠੇ ਵੀ ਔਰ ਲਗਭਗ ਇੱਕ ਡੇਢ ਘੰਟਾ ਉਹਨਾਂ ਨੇ ਗੱਲਬਾਤ ਵੀ ਕੀਤੀ। ਪ੍ਰੋਗਰਾਮ ਦੇ ਬਾਅਦ ਮੈਂ ਉਹਨਾਂ ਨੂੰ thanks ਕਿਹਾ, ਲੇਕਿਨ ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬੀ ਲਈ ਕੋਈ ਉਪਰਾਲਾ ਕਰ ਰਹੇ ਹੋ, ਮੈਂ ਹਮੇਸ਼ਾ ਉਹਦੇ ਲਈ ਖੜਾ, ਔਰ ਅਗਲੇ ਸਾਲ ਇਹ ਵਾਅਦਾ ਕਰਦਿਆਂ ਹੋਏ ਉਹਨਾਂ ਨੇ ਵਿਦਾ ਲਈ ਸੀ। ਸੋ ਖੈਰ ਜਿੱਥੇ ਵੀ ਹੋਣਗੇ ਉਹ, ਮੈਨੂੰ ਲੱਗਦਾ ਕਿ ਪਰਿਵਾਰ ਲਈ ਤੇ ਬਹੁਤ ਵੱਡਾ ਇੱਕ ਦੁੱਖ ਹੈ, ਲੇਕਿਨ ਪੰਜਾਬ, ਪੰਜਾਬ ਦੇ ਵਾਸੀ ਔਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਦੁਨੀਆ ਦੇ ਜਿਸ ਕੋਨੇ 'ਚ ਵੀ ਲੋਕ ਨੇ, ਅੱਜ ਉਹਨਾਂ ਨੂੰ ਜਿਹੜੇ ਆ ਉਹ ਹੰਝੂਆਂ ਨਾਲ ਯਾਦ ਕਰਨਗੇ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਜਿਹੜਾ ਪ੍ਰੋਗਰਾਮ ਸੀ ਉਹਨਾਂ ਨਾਲ ਆਖਰੀ ਪ੍ਰੋਗਰਾਮ ਰਿਕਾਰਡ ਕੀਤਾ, ਉਹਨੂੰ ਅਸੀਂ ਜ਼ਰੂਰ ਦਿਖਾਵਾਂਗੇ ਤਾਂ ਕਿ ਲੋਕ ਜਿਹੜੇ ਆ ਉਹਨਾਂ ਤੋਂ ਸੁਣ ਪਾਣ ਕਿ ਉਹ ਕਿਵੇਂ ਪੰਜਾਬੀ ਮਾਂ ਬੋਲੀ ਲਈ ਹਮੇਸ਼ਾ ਉਹ ਲੜਦੇ ਰਹੇ। ਜੀ ਬੰਟੀ।
ਜੀ, ਜੋ ਵਾਅਦਾ ਉਹਨਾਂ ਨੇ ਸਾਡੇ ਨਾਲ ਕੀਤਾ ਸੀ ਉਹ ਪੂਰਾ ਤਾਂ ਨਹੀਂ ਹੋ ਪਾਇਆ, ਪਰ ਅਸੀਂ ਉਹ ਬੋਲ ਜ਼ਰੂਰ ਸੁਣਾਉਣੇ ਚਾਹਾਂਗੇ ਔਰ ਤੁਹਾਨੂੰ ਵੀ ਸਾਡੇ ਨਾਲ ਜੁੜਨ ਦੇ ਲਈ ਫਿਲਹਾਲ ਸੰਧੂ ਸਾਹਿਬ ਸ਼ੁਕਰੀਆ।